ਸਾਬਕਾ ਮੰਤਰੀ ਤੇ ਬਾਗੀ ਅਕਾਲੀ ਨੇਤਾ Sikander Singh Maluka ਸਮੇਤ 4 ਸਾਬਕਾ ਮੰਤਰੀਆਂ ਦੇ ਵੱਲੋਂ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸਪਸ਼ਟੀਕਰਨ ਦਿੱਤਾ ਗਿਆ ਹੈ। Sikander Singh Maluka ਦਾ ਕਹਿਣਾ ਹੈ ਕਿ ਇਹ ਮਾਮਲਾ ਹੁਣ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਆ ਗਿਆ ਹੈ ਤੇ ਜੋ ਵੀ ਸਿੰਘ ਸਾਹਿਬਾਨ ਫੈਸਲਾ ਕਰਨਗੇ ਉਹ ਉਹਨਾਂ ਨੂੰ ਖਿੜੇ ਮੱਥੇ ਸਵੀਕਾਰ ਹੈ। ਇਸ ਦੌਰਾਨ ਉਹਨਾਂ ਦੇ ਨਾਲ ਸਾਬਕਾ ਮੰਤਰੀ sarwa singh phillour ਵੀ ਮੌਜੂਦ ਸਨ, ਜਿਨ੍ਹਾਂ ਦਾ ਕਹਿਣਾ ਹੈ ਕਿ ਸਾਲ 2016 ਵਿੱਚ ਉਹ akali dal ਦੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਗਏ ਸਨ ਤੇ ਅਕਾਲੀ ਸਰਕਾਰ ਦੇ ਕਾਰਜਕਾਲ ਸਮੇਂ ਹੋਈਆਂ ਗਲਤੀਆਂ ਦੀ ਜ਼ਿੰਮੇਵਾਰੀ ਹੁਣ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਲੈ ਚੁੱਕੇ ਨੇ। ਇਸ ਲਈ ਸਿੰਘ ਸਾਹਿਬਾਨ ਦੇ ਹੁਕਮ ਮੁਤਾਬਕ ਉਹਨਾਂ ਦੇ ਵੱਲੋਂ ਸਪਸ਼ਟੀਕਰਨ ਦਿੱਤਾ ਗਿਆ ਹੈ ਤੇ ਸਿੰਘ ਸਾਹਿਬਾਨ ਉਹਨਾਂ ਨੂੰ ਜੋ ਵੀ ਹੁਕਮ ਸੁਣਾਉਣਗੇ ਉਹ ਖਿੜੇ ਮੱਥੇ ਸਵੀਕਾਰ ਕਰਨਗੇ।
ਜੋ ਹੁਕਮ ਸੀ ਉਹ ਅਸੀਂ ਜਾ ਕੇ ਬੇਨਤੀ ਪੱਤਰ ਆਪਦਾ ਦੇਖ ਕੇ ਦੇ ਆਏ ਹਾਂ। ਗਾਹਾਂ ਵਾਲਾ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਊਗਾ ਉਹ ਸਿਰ ਮੱਥੇ ਮੰਨਾਂਗੇ, ਨਿਮਾਣੇ ਸਿੱਖ ਦੇ ਤੌਰ ਤੇ ਮੰਨਾਂਗੇ। ਅੱਜ ਵੀ ਨਿਮਰਤਾ ਨਾਲ ਹੀ ਇੱਥੇ ਆਏ ਹਾਂ, ਕੋਈ ਪਾਰਟੀ ਦਾ ਸਾਡੇ ਕੋਲ ਅਹੁਦਾ ਨਹੀਂ, ਕੋਈ ਹੋਰ ਨਹੀਂ, ਕੁਛ ਸਾਰਾ ਕੁਝ ਛੱਡ ਕੇ ਇੱਥੇ ਆਏ ਹਾਂ। ਬਾਕੀ ਹੁਕਮ ਜੋ ਅਕਾਲ ਤਖਤ ਦਾ ਹੋਊਗਾ ਸਿਰ ਮੱਥੇ।
ਜਿਹੜਾ ਲਿਖਤੀ ਸਪਸ਼ਟੀਕਰਨ ਦਿੱਤਾ ਉਸ ਦੇ ਵਿੱਚ ਕੀ ਲਿਖਿਆ ਗਿਆ ਤੁਹਾਡੇ ਵੱਲੋਂ?
ਨਹੀਂ,
ਕਿਉਂਕਿ ਸਾਰਿਆਂ ਦਾ ਜਨਤਕ ਹੋਇਆ ਜੀ, ਤੁਸੀਂ ਵੀ ਦੱਸ ਦੋਗੇ ਜ਼ਿਆਦਾ ਵਧੀਆ।
ਅਕਾਲ ਤਖਤ ਨੂੰ ਦੇ ਆਏ ਜੀ, ਉਹਨਾਂ ਦਾ ਕੰਮ ਆ, ਉਹ ਕੁਛ ਕਰਨ ਨਾ ਕਰਨ।
ਉਸ ਸਮੇਂ ਹਾਂਜੀ, ਤੁਸੀਂ ਵੀ 2012 ਚ
ਸਰ ਹਾਂਜੀ, ਸਪਸ਼ਟੀਕਰਨ ਦੇ ਕੇ ਕੀ ਹੈ?
ਤੇ ਮੈਂ ਤਾਂ ਬੇਨਤੀ ਇਹ ਕੀਤੀ ਆਪਣਾ ਸਪਸ਼ਟੀਕਰਨ ਕਿ ਮੈਂ 2007 ਤੋਂ 2012 ਤੇ ਮੈਂ ਮਿਨਿਸਟਰ ਨਹੀਂ ਸੀ।
ਮੰਤਰੀ ਸੀ।
2012 ਤੋਂ ਲੈ ਕੇ 14 ਤੇ ਸੀ, 14 ਚ ਮੈਂ ਆਪਣਾ ਅਸਤੀਫਾ ਦੇ ਦਿੱਤਾ ਸੀ ਤੇ 15 ਤੋਂ ਬਾਅਦ ਇਹ ਸਾਰੀਆਂ ਘਟਨਾਵਾਂ ਹੋਈਆਂ। ਇਹ ਸਾਰੀਆਂ ਘਟਨਾਵਾਂ ਨੂੰ ਦੇਖਦੇ ਜਿਹੜੀਆਂ ਇਹ ਨਿੰਦਣਯੋਗ, ਨਾ ਬਰਦਾਸ਼ਤਯੋਗ ਜਿਹੜੀਆਂ ਇਹ ਪੰਥਕ ਘਟਨਾਵਾਂ, ਪੰਥਕ ਦੇ ਜਿਹੜੇ ਦਰਦ, ਉਹਨਾਂ ਨੂੰ ਦੇਖ ਕੇ ਮੈਂ ਫਿਰ 2016 'ਚ ਤਾਂ ਮੈਂ akali dal ਦੀ ਮੈਂਬਰਸ਼ਿਪ ਤੋਂ ਵੀ ਦੇ ਦਿੱਤਾ ਸੀ ਤੇ ਵਿਧਾਇਕ ਤੋਂ ਵੀ ਅਸਤੀਫਾ ਦੇ ਦਿੱਤਾ ਸੀ ਇਹਨਾਂ ਕਾਰਨਾਂ ਕਰਕੇ।
ਕੀ ਸਪਸ਼ਟੀਕਰਨ ਕਰਨ ਦੇ ਵਿੱਚ ਤੁਹਾਡੇ ਵੱਲੋਂ ਕੀ ਲਿਖਿਆ ਗਿਆ ਹੈ?
ਮੈਂ ਤੇ ਇਹੀ ਬੇਨਤੀ ਕੀਤੀ ਆ, ਬਾਕੀ ਜੋ ਹੁਕਮ ਆ ਅਸੀਂ ਅਕਾਲ ਤਖਤ ਸਾਹਿਬ ਦਾ ਉਹ ਸਿਰ ਮੱਥੇ ਅਸੀਂ ਪ੍ਰਵਾਨ ਕਰਾਂਗੇ, ਕਿਉਂਕਿ ਇਹ ਨਹੀਂ ਹੈ ਵੀ ਅਸੀਂ ਕੋਈ ਦਲੀਲ ਦਿੰਦੇ ਹਾਂ ਵੀ ਆਪਣੇ ਬਚਾਓ ਲਈ, ਕੋਈ ਦਲੀਲ ਨਹੀਂ ਹੈ ਇੱਥੇ, ਇਸ ਤਖਤ ਸਾਹਿਬ ਤੇ ਕੋਈ ਦਲੀਲ ਨਹੀਂ ਹੈ। ਇੱਥੇ ਤਾਂ ਸਿਰਫ ਬੇਨਤੀ ਆ ਕਿ ਜੋ 2007 ਤੋਂ 12 ਤੀਕ ਮੈਂ ਮਿਨਿਸਟਰ ਹੈ ਨਹੀਂ ਸੀ, 12 ਤੋਂ 14 ਤੇ ਸੀ, ਉਸ ਦਰਮਿਆਨ ਸਾਡੇ ਨਾਲ ਕੈਬਨਿਟ ਮੀਟਿੰਗ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਏਜੰਡਾ ਜਿਹੜਾ ਵਿਚਾਰ ਨਹੀਂ ਕੀਤਾ ਗਿਆ, ਨਾ ਹੀ ਨਿੱਜੀ ਤੌਰ ਤੇ ਕੀਤਾ ਗਿਆ। ਤੇ
ਫਿਲੌਰ ਸਾਹਿਬ, ਦੱਸੋ ਕਿ ਇਸ ਸਾਰੇ ਮਾਮਲੇ ਦੇ ਵਿੱਚ ਤੁਸੀਂ ਤੇ 2 ਸਾਲ ਕੀ ਕਹਿੰਦੇ ਮੰਤਰੀ ਰਹੇ, ਪਰ ਇਸ ਸਾਰੇ ਮਾਮਲੇ 'ਚ ਕੀ ਵੇਖਦੇ ਹੋ? ਕਿਉਂਕਿ ਸਿਆਸਤਦਾਨ ਹੋ ਤੁਸੀਂ, ਬੜੀ ਦੇਰ ਤੋਂ ਸਿਆਸਤ ਦੇ ਵਿੱਚ ਹੋ, ਜ਼ਿੰਮੇਵਾਰ ਕਿਹਨੂੰ ਸਮਝਦੇ?
ਦੇਖੋ, ਜ਼ਿੰਮੇਵਾਰ ਤਾਂ ਹੁਣ ਜਿਹਨੇ ਮੰਨੇ ਹੀ ਨਹੀਂ ਜ਼ਿੰਮੇਵਾਰੀ, ਪ੍ਰਧਾਨ ਸਾਹਿਬ ਨੇ ਤਾਂ ਜ਼ਿੰਮੇਵਾਰੀ ਆਪ ਹੀ ਮੰਨ ਲਈ ਵੀ ਮੈਂ ਸਾਰੀਆਂ ਜਿੰਨੀਆਂ ਗਲਤੀਆਂ ਹੋਈਆਂ ਮੈਂ ਆਪਣੀ ਝੋਲੀ 'ਚ ਪਾਉਂਦਾ। ਹੁਣ ਇਹ ਤੋਂ ਬਾਅਦ ਤਾਂ ਕਹਿਣ ਦੀ ਲੋੜ, ਸਾਨੂੰ ਕਹਿਣ ਦੀ ਲੋੜ ਹੀ ਨਹੀਂ, ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਉਹਨਾਂ ਨੇ ਆਪ ਹੀ ਮੰਨ ਲਈ। ਇਸੇ ਹੀ ਕਰਕੇ ਉਹ ਗੱਲਾਂ ਉਹ ਦੇਖ ਕੇ ਤੱਥ ਵਿਚਾਰ ਕੇ ਹੀ ਸਿੰਘ ਸਾਹਿਬ ਨੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ। ਤੇ ਅਸੀਂ ਆਪਣਾ ਸਪਸ਼ਟੀਕਰਨ ਜਿਹੜਾ ਸਾਡੇ ਕੋਲੋਂ ਸਿੰਘ ਸਾਹਿਬ ਨੇ ਮੰਗਿਆ ਸੀ ਉਹ ਅਸੀਂ ਅੱਜ ਪੇਸ਼ ਕਰ ਦਿੱਤਾ। ਸਾਰੇ ਅਹੁਦੇ ਛੱਡ ਕੇ ਨਿਮਾਣੇ ਸਿੱਖ ਦੇ ਤੌਰ ਤੇ ਆਏ ਆ ਵੀ ਜੋ ਵੀ ਉਸ ਗਲਤੀ ਦਾ ਅਸੀਂ ਜੋ ਵੀ ਹੁਕਮ ਕਰਨਗੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹ ਅਸੀਂ ਸਿਰ ਮੱਥੇ ਨਿਮਾਣੇ ਸਿੱਖ ਦੇ ਤੌਰ ਤੇ ਪ੍ਰਵਾਨ ਕਰਾਂਗੇ।
ਠੀਕ ਹੈ।
ਉੱਥੇ ਹੀ ਸਾਬਕਾ ਮੰਤਰੀ ਡਾਕਟਰ ਉਪਿੰਦਰਜੀਤ ਕੌਰ ਨੇ ਵੀ ਆਪਣਾ ਸਪਸ਼ਟੀਕਰਨ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਵਿਖੇ ਭੇਜ ਦਿੱਤਾ ਹੈ। ਇਸ ਦੇ ਨਾਲ ਉਹਨਾਂ ਨੇ ਆਪਣਾ ਮੈਡੀਕਲ ਭੇਜਿਆ ਹੈ, ਜਿਸ ਵਿੱਚ ਉਹਨਾਂ ਦੱਸਿਆ ਕਿ ਉਹ ਚੱਲਣ ਫਿਰਨ ਦੇ ਵਿੱਚ ਅਸਮਰਥ ਨੇ, ਇਸ ਲਈ ਉਹਨਾਂ ਦਾ ਭੇਜਿਆ ਹੋਇਆ ਸਪਸ਼ਟੀਕਰਨ ਪ੍ਰਵਾਨ ਕਰ ਲਿਆ ਜਾਵੇ। ਜ਼ਿਕਰ ਇਹ ਖਾਸ ਹੈ ਕਿ 30 ਅਗਸਤ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਜਿੱਥੇ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਉੱਥੇ ਹੀ 17 ਸਾਬਕਾ ਮੰਤਰੀਆਂ ਨੂੰ 15 ਦਿਨਾਂ ਦੇ ਅੰਦਰ ਪੇਸ਼ ਹੋ ਕੇ ਸਪਸ਼ਟੀਕਰਨ ਦੇਣ ਲਈ ਕਿਹਾ ਗਿਆ ਸੀ। ਇਸੇ ਆਦੇਸ਼ ਨੂੰ ਮੰਨਦਿਆਂ ਹੋਇਆਂ ਪਿਛਲੇ ਦਿਨੀ 10 ਸਾਬਕਾ ਮੰਤਰੀ ਪਹਿਲਾਂ ਹੀ ਸਪਸ਼ਟੀਕਰਨ ਦੇ ਚੁੱਕੇ ਨੇ ਤੇ 4 ਹੋਰ ਸਾਬਕਾ ਮੰਤਰੀਆਂ ਦੇ ਵੱਲੋਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਪਸ਼ਟੀਕਰਨ ਸੌਂਪਿਆ ਗਿਆ ਹੈ। Bureau report, ABP Sanjha.